ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਕਲਿਆਣ ਪਾਤਿਸਾਹੀ 10ਵੀਂ। ਬਿਨ ਕਰਤਾਰ ਨ ਕੀਰਤਮ ਮਾਨੋ। ਆਦਿ ਅਜੂਨ ਅਜੈ ਅਬਿਨਾਸੀ ਤਿਹ ਪਰਮੇਸਰ ਜਾਨੋ। ਰਾਗ ਕਲਿਆਣ ਪਾਤਿਸਾਹੀ 10ਵੀਂ। ਬਿਨ ਕਰਤਾਰ ਨ ਕੀਰਤਮ ਮਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖੋ, ਅੱਜ ਆਪਾਂ shabad hazare ਬਾਣੀ ਦੀ ਸੰਥਿਆ ਪੰਜਵੇਂ ਭਾਗ ਦੇ ਵਿੱਚ ਸਰਵਣ ਕਰਕੇ ਲਾਹਾ ਪ੍ਰਾਪਤ ਕਰਨਾ ਕਰੀਏ ਜੀ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਰਾਗ ਕਲਿਆਣ, ਰਾਗ ਗੱਗੇ ਤੇ ਔਂਕੜ ਲਾਉਣੀ ਹੈ, ਕਲਿਆਣ ਨਾਣੇ ਦੇ ਨਾਲ, ਕਲਿਆਣ ਕਲਿਆਣ। ਪਾਤਿਸਾਹੀ 10ਵੀਂ, ਦੱਦੇ ਅਧਕ ਸੱਸਾ ਵਵੇ ਬਿਹਾਰੀ ਉੱਤੇ ਬਿੰਦੀ, ਦਸਵੀਂ। ਬਿਨ ਕਰਤਾਰ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਨਾ ਨੰਨਾ ਮੁਕਤਾ, ਕੀਰਤਮ ਮਾਨੋ, ਨੰਨੇ ਹੋੜਾ ਮਾਨੋ। ਆਦ ਅਜੂਨ, ਐੜਾ ਮੁਕਤਾ ਅਜੂਨ, ਅਜੈ ਐੜਾ ਸੰਬੰਧਕ, ਅਜੈ ਅਬਿਨਾਸੀ ਐੜਾ ਸੰਬੰਧਕ ਅਬਿਨਾਸੀ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਤਿਹ ਪਰਮੇਸ਼ਰ ਜਾਨੋ, ਤਤੇ ਸਿਹਾਰੀ ਹਾਹਾ, ਤਿਹ ਪਰਮੇਸ਼ਰ ਜਾਨੋ। ਰਹਾਉ। ਕਹਾ ਭਇਓ, ਭੱਬਾ ਈੜੀ ਸਿਹਾਰੀ ਊੜਾ ਖੁੱਲੇ ਮੂੰਹ ਵਾਲਾ, ਭਇਓ ਜੋ ਆਣ ਜਗਤ ਮੈਂ, ਇੱਥੇ ਵਿਸ਼ਰਾਮ ਲਾਉਣਾ ਹੈ। ਦਸਕ ਅਸੁਰ ਹਰ ਘਾਏ, ਦਸਕ ਅਸੁਰ, ਐੜਾ ਸੱਸੇ ਔਂਕੜ ਰਾਰਾ, ਅਸੁਰ ਹਰ ਘਾਏ, ਘੱਗੇ ਨਾਲ ਘਾਏ। ਅਧਕ ਪਰਪੰਚ, ਪਰਪੰਚ ਇਕੱਠਾ ਬੋਲਣਾ, ਪਰਪੰਚ ਦਿਖਾਏ, ਈੜੀ ਸਿਹਾਰੀ, ਸਭਨ ਭੱਬਾ ਭਾਰਾ, ਸਭਨ ਕਹਿ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਆਪੇ ਬ੍ਰਹਮ ਕਹਾਏ, ਈੜੀ ਲਾਂ। ਭੰਜਨ ਗੜਨ, ਰਾੜੇ ਦੇ ਪੈਚ ਹਾਹਾ ਹੈ, ਇਹ ਭਾਰਾ ਬੋਲਣਾ ਹੈ। ਭੰਜਨ ਗੜਨ ਸਮਰੱਥ ਸਦਾ ਪ੍ਰਭ, ਪ੍ਰਭ, ਭੱਬਾ ਜਿਹੜਾ ਮੁਕਤਾ ਹੈ, ਔਂਕੜ ਨਹੀਂ ਲੱਗੀ, ਇੱਥੇ ਵਿਸਰਾਮ ਲੱਗੇਗਾ। ਸੋ ਕਿਮ ਜਾਤ ਗਿਨਾਇਓ, ਗੱਗੇ ਸਿਹਾਰੀ, ਨੰਨੇ ਕੰਨਾ, ਈੜੀ ਸਿਹਾਰੀ, ਊੜਾ ਖੁੱਲ੍ਹੇ ਮੂੰਹ ਵਾਲਾ, ਗਿਨਾਇਓ। ਤਾ ਤੇ ਵੱਖ ਵੱਖ ਸਰਬ ਪੋਲਾ ਬੋਲਣਾ। ਕਾਲ ਕੇ ਅਸ ਕੋ, ਕੱਕੇ ਹੋੜਾ ਕੋ, ਇੱਥੇ ਵਿਸਰਾਮ ਲਾਉਣਾ ਹੈ। ਘਾਏ ਬਚਾਏ, ਈੜੀ ਸਿਹਾਰੀ, ਨਾ ਆਇਓ, ਐੜੇ ਕੰਨਾ, ਈੜੀ ਸਿਹਾਰੀ, ਊੜਾ ਖੁੱਲ੍ਹੇ ਮੂੰਹ ਵਾਲਾ, ਆਇਓ। ਕੈਸੇ ਤੋਹੇ, ਤੱਤੇ ਹੋੜਾ ਲੰਮਾ ਕਰਕੇ, ਹਾਹੇ ਸਿਹਾਰੀ ਸੰਕੋਚ ਕੇ, ਤੋਹੇ ਤਾਰਹੈ, ਇੱਥੇ ਆਪਾਂ ਯਮਕੀ ਲਾਉਣੀ ਹੈ। ਸੁਣ ਜੜ, ਇੱਥੇ ਆਪਾਂ ਵਿਸਰਾਮ ਲਾਉਣਾ ਹੈ। ਆਪ ਡੁੱਬਿਓ, ਡੱਡੇ ਔਂਕੜ, ਬੱਬੇ ਸਿਹਾਰੀ, ਊੜਾ ਜਿਹੜਾ ਹੈ ਖੁੱਲ੍ਹੇ ਮੂੰਹ ਵਾਲਾ, ਡੁੱਬਿਓ। ਆਪ ਡੁੱਬਿਓ ਭਵ ਸਾਗਰ, ਛੁਟਿਓ ਕਾਲ ਫਾਸ ਤੇ ਤਬ ਹੀ। ਛੱਛੇ ਔਂਕੜ, ਟੈਂਕੇ ਸਿਹਾਰੀ, ਹਾਹੇ ਹੋੜਾ, ਛੁਟਿਓ ਕਾਲ ਫਾਸ ਤੇ ਤਬ ਹੀ, ਇੱਥੇ ਵਿਸਰਾਮ ਲਾਉਣਾ ਹੈ। ਗਹੋ ਸਰਨ ਜਗ ਤਾਗਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।